ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਪੰਜਾਬ ਵਿਧਾਨ ਸਭਾ ਦਾ ਅੱਜ ਹੈ ਦੂਜਾ ਦਿਨ। ਪਹਿਲੇ ਹੀ ਦਿਨ ਸਪੀਕਰ ਨੇ ਘੇਰੀ ਸਰਕਾਰ, ਡੀਜੀਪੀ ਨੂੰ ਵੀ ਕੀਤਾ ਤਲਬ। ਕਸੂਤੀ ਫਸ ਗਈ ਕੰਗਨਾ ਰਣੌਤ, ਆਪ ਨੇ ਕੀਤੀ ਅਸਤੀਫੇ ਦੀ ਮੰਗ, ਕਿਹਾ ਕਿਸਾਨ ਮੋਰਚੇ ਦੌਰਾਨ ਬਲਾਤਕਾਰ ਦੇ ਕੰਗਨਾ ਰਣੌਤ ਦੇਵੇ ਸਬੂਤ। ਨਹੀਂ ਬਦਲਣਗੇ dera byas ਦੇ ਮੁਖੀ, ਫਿਲਹਾਲ ਗੁਰਿੰਦਰ ਢਿੱਲੋਂ ਹੀ ਰਹਿਣਗੇ dera byas ਦੇ ਮੁਖੀ। ਹਰਸਿਮਰਤ ਬਾਦਲ ਨੇ ਕੀਤੀ ਟਿੱਪਣੀ, ਕਿਹਾ ਵਿਰੋਧੀ ਦਲ ਅਕਾਲੀ ਦਲ ਨੂੰ ਤੋੜਨ ਦੀ ਬਣਾ ਰਹੇ ਨੇ ਰਣਨੀਤੀ। ਸੀਬੀਆਈ ਵਾਲੇ ਬਣ ਪਿਸਤੌਲ ਦੀ ਨੋਕ ਤੇ ਲੁੱਟਦੇ ਸੀ ਲੋਕਾਂ ਨੂੰ, ਪੁਲਿਸ ਨੇ ਕੀਤੇ ਕਾਬੂ। ਪੀਐਸਪੀਸੀਐਲ ਦਾ ਸਹਾਇਕ ਲਾਈਨਮੈਨ 10,000 ਰਿਸ਼ਵਤ ਲੈਂਦਾ ਵਿਜੀਲੈਂਸ ਬਿਊਰੋ ਨੇ ਰੰਗੀ ਹੱਥੀਂ ਕੀਤਾ ਕਾਬੂ। ਅਰੁਣਾ ਚੌਧਰੀ ਨੂੰ ਕਾਂਗਰਸ ਨੇ ਸੌਂਪੀ ਇੱਕ ਅਹਿਮ ਜ਼ਿੰਮੇਵਾਰੀ, ਪੰਜਾਬ ਵਿਧਾਨ ਦਾ ਡਿਪਟੀ ਵੀ ਬਣਾਇਆ। ਤੇਜ਼ ਰਫ਼ਤਾਰ ਕਾਰ ਚਾਲਕ ਨੇ ਖੰਭੇ 'ਚ ਮਾਰੀ ਟੱਕਰ, ਦਹਿਲ ਉੱਠਿਆ ਇਲਾਕਾ। ਪੰਜਾਬ ਪੁਲਿਸ ਨੇ ਇੱਕ ਵੱਡੇ ਗੈਂਗ ਦਾ ਕੀਤਾ ਪਰਦਾਫਾਸ਼, 5 ਅਤੇ 10 ਸਾਲ ਦੀਆਂ ਬੱਚੀਆਂ ਹੋਈਆਂ ਬਰਾਮਦ, 5 ਲੱਖ 'ਚ ਹੋਈ ਸੀ ਡੀਲ। ਅਮਰੀਕਾ ਤੋਂ ਲਾਸ਼ ਬਣਿਆ ਪਰਤਿਆ ਇਕਲੌਤਾ ਪੁੱਤਰ, ਮਾਪਿਆਂ ਨੇ ਸਿਹਰਾ ਸਜਾ ਕੇ ਦਿੱਤੀ ਅੰਤਿਮ ਵਿਦਾਈ। ਪੰਜਾਬ 'ਚ ਬੇਖੌਫ ਹੋਏ ਲੁਟੇਰੇ, ਸ਼ਰੇਆਮ ਲੁੱਟਿਆ ਸ਼ਰਾਬ ਦਾ ਠੇਕਾ। ਰੇਪ ਦੇ ਕੇਸ 'ਚ ਫਸੇ ਆਰਐਸ ਗਲੋਬਲ ਦੇ ਮਾਲਕ ਦੀ ਮਦਦ ਕਰ ਰਹੇ ਨੇ ਵੱਡੇ ਅਧਿਕਾਰੀ ਤੇ ਨੇਤਾ। ਪੰਜਾਬ ਵਿਧਾਨ ਸਭਾ 'ਚ ਉੱਠਿਆ ਨਾਜਾਇਜ਼ ਮਾਈਨਿੰਗ ਦਾ ਮੁੱਦਾ, bhagwant mann ਨੇ ਖੁਦ ਦਿੱਤਾ ਜਵਾਬ, ਵੀਡੀਓ ਸੋਸ਼ਲ ਮੀਡੀਆ ਤੇ ਰੱਜ ਕੇ ਹੋਈ ਵਾਇਰਲ। ਭਿਆਨਕ ਹਾਦਸੇ 'ਚ ਉੱਜੜ ਗਈਆਂ ਪਰਿਵਾਰ ਦੀਆਂ ਖੁਸ਼ੀਆਂ, ਇੱਕ ਨੌਜਵਾਨ ਦੀ ਹੋਈ ਦਰਦਨਾਕ ਮੌਤ। ਡੇਰਾ ਮੁਖੀ ਦੇ ਖਿਲਾਫ ਕੇਸ ਨਾ ਚਲਾਉਣ ਤੇ ਵਿਧਾਨ ਸਭਾ 'ਚ ਹੋਇਆ ਜ਼ਬਰਦਸਤ ਹੰਗਾਮਾ। ਲੱਖਾਂ ਮੁਲਾਜ਼ਮ ਨੂੰ ਮਿਲੇਗਾ ਤੋਹਫ਼ਾ, ਸਰਕਾਰ ਜਲਦ ਐਲਾਨ ਕਰੇਗੀ ਡੀਏ। 7 ਸਤੰਬਰ ਨੂੰ ਕੀਤਾ ਛੁੱਟੀ ਦਾ ਐਲਾਨ, ਕੁਝ ਸਕੂਲ ਤੇ ਕਾਲਜ ਰਹਿਣਗੇ ਬੰਦ। ਕਿਸਾਨਾਂ ਨੂੰ ਸਰਕਾਰ ਨੇ ਦਿੱਤਾ ਵੱਡਾ ਤੋਹਫ਼ਾ, ਮੋਦੀ ਸਰਕਾਰ ਨੇ ਲਏ 7 ਵੱਡੇ ਫੈਸਲੇ। ਪੰਜਾਬ ਦੇ 7 ਜ਼ਿਲ੍ਹੇ ਰਹਿਣਗੇ ਜਲਥਲ, ਮੌਸਮ ਵਿਭਾਗ ਨੇ ਜਾਰੀ ਕੀਤੀ ਨਵੀਂ ਅਪਡੇਟ, ਲੋਕਾਂ ਨੂੰ ਮਿਲੇਗੀ ਗਰਮੀ ਤੋਂ ਰਾਹਤ। ਬੀਕੇਯੂ ਉਗਰਾਹਾਂ ਨੇ ਮਾਨ ਸਰਕਾਰ ਅੱਗੇ ਰੱਖੀਆਂ ਆਪਣੀਆਂ ਮੰਗਾਂ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।